ਸਤਿ ਸ਼੍ਰੀ ਅਕਾਲ ਜੀ ਤੁਹਾਡਾ ਆਪਣਾ ਰੇਸ਼ਮ ਸਿੰਘ ਅਮੋਲ ਦੋਸਤੋ ਇਸ ਦੁੱਖ ਦੀ ਘੜੀ ਦੇ ਵਿੱਚ ਹੈਲਪ ਕਰਨ ਵਾਲੇ ਹਰੇਕ ਇਨਸਾਨ ਦਾ ਦਿਲੋਂ ਧੰਨਵਾਦ ਹੈ ਅੱਜ ਆਪਾਂ ਜਾ ਰਹੇ ਰਾਵੀ ਦਰਿਆ ਤੋਂ ਪਾਰ ਘਣੀਆਂ ਬੇਟ ਪਿੰਡ ਹੈ ਉੱਥੇ ਪਤਾ ਲੱਗਿਆ 8-10 ਘਰ ਹੈਗੇ ਆ ਉੱਥੇ ਜਾਂ ਤਾਂ ਹੈਲੀਕਾਪਟਰ ਜਾ ਸਕਦਾ ਜਾਂ ਪ੍ਰੋਫੈਸ਼ਨਲ ਟ੍ਰੇਨਡ ਟੀਮ ਹੀ ਜਾ ਸਕਦੀ ਹੈ ਤੇ ਸਾਡੇ ਨਾਲ ਐਨਡੀਆਰਫ ਦੀ ਟੀਮ ਹੈ ਜੀ ਆਪਾਂ ਚੱਲ ਰਿਹਾ ਰਾਵੀ ਦਰਿਆ ਤੋਂ ਪਾਰ ਘਣੀਆਂ ਬੇਟ ਪਿੰਡ ਹੈ ਜਿਹੜਾ ਉੱਥੇ ਰਾਸ਼ਨ ਲੈ ਕੇ ਚੱਲੇ ਆਂ ਸਾਰਨ ਬਤਾ ਪੰਜਾਬ ਦੇ ਜਿਹੜੇ ਹਾਲਾਤ ਨੇ ਔਰ ਅਜੱਪਾ ਬਿਲਕੁਲ ਬਾਰਡਰ ਦੇ ਏਰੀਆ ਤੇ ਰਾਵੀ ਦਰਿਆ ਦੇ ਪਾਰ ਚੱਲੇ ਆ ਉਹ ਜਿਹੜਾ ਪੰਜਾਬ ਤੋਂ ਬਿਲਕੁਲ ਕੱਟ ਗਿਆ ਏਰੀਆ ਕਣਿਆ ਬੇਟ ਪਿੰਡ ਪਿੰਡ ਹੈ ਤੇ ਮੈਨੂੰ ਪ੍ਰਾਊਡ ਹੈ ਐਨ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਲੱਗੀਆਂ ਉਹਨੇ ਸਮਾਜ ਸੇਵੀ ਸੰਸਥਾਵਾਂ ਜਾਂ ਸਰਕਾਰਾਂ ਲੱਗੀਆਂ ਹਰੀਪ੍ਰੀਤ ਸਿੰਘ ਜੀ ਬੜੀ ਬਾਖਮਾਲ ਇਨਸਾਨ ਨੇ ਔਰ ਪਹਿਲੇ ਦਿਨ ਤੋਂ ਗਰਾਊਂਡ ਜ਼ੀਰੋ ਤੋਂ ਲੈ ਕੇ ਪ੍ਰਾਸਾਦਾਂ ਦਾ ਲੱਗਿਆ ਇਰੇ ਦੇ ਨਾਲ ਨਾਲ ਹੀ ਸਾਡੀ ਬੋਟ ਰਸਤੇ 'ਚ ਫਸ ਚੁੱਕੀ ਸੀ ਤੇ ਅੱਗੇ ਰਸਤਾ ਬੜਾ ਖਰਾਬ ਸੀਗਾ ਲੱਕਲੀ ਬੀਐਸਐਫ ਦੀ ਇੱਕ ਬੋਟ ਸਾਨੂੰ ਹੋਰ ਮਿਲ ਗਈ ਤੇ ਉਹਨਾਂ ਨੂੰ ਆਪਾਂ ਨੇ ਸਾਰਾ ਰਾਸ਼ਨ ਹੈਂਡਓਵਰ ਕਰਤਾ ਤੇ ਉਹ ਅੱਗੇ ਜਾ ਕੇ ਇਹਨੂੰ ਡਿਲੀਵਰ ਕਰਦੇ ਨੇ ਬੜੀ ਵਧੀਆ ਤਰੀਕੇ ਨਾਲ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਦਿਲੋਂ ਧੰਨਵਾਦ